ਲਓ ਬਾਈ, ਮੁੱਲਾਪੁਰ ਪਹੁੰਚੇ ਹੋਏ ਆ ਬੱਕਰੀਆਂ ਦੀ ਮੰਡੀ ਤੇ। ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ ਤੇ ਬਾਈ ਜਾਂਟਾ ਖੜਾ ਤਲਵੰਡੀ ਵਾਲਾ ਆਪਣੇ ਲਵੇ। ਇਹ ਬੱਕਰੀਆਂ ਤਾਂ ਲੈ ਕੇ ਆਇਆ ਸੀ 4-5, ਪਰ ਰਹਿ ਗਈਆਂ ਦੋ, ਬਾਈ ਨੇ ਵੇਚਤੀਆਂ। ਵੇਚੀਆਂ ਕਿਵੇਂ ਵੀ ਬਰੀਡ ਚੰਗੀ ਆ ਤਾਂ ਕਰਕੇ ਛੇਤੀ ਵਿਕ ਗਈਆਂ। ਕੀ ਹਾਲ ਆ ਬਾਈ ਜਾਂਟੇ?
ਵਧੀਆ ਵੀਰੇ ਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ।
ਵਧੀਆ। ਤੇ ਜਾਂਟੇ, ਤੇਰਾ ਕਿੰਨਾ ਕੁ ਪੁਰਾਣਾ ਕੰਮ ਹੈ ਇਹ ਬੱਕਰੀਆਂ ਦਾ?
ਪੁਰਾਣਾ ਦਾ ਕੰਮ ਵੀਰੇ ਲਾਣੇਦਾਰ ਦੀ, ਪਹਿਲਾਂ ਡੈਡੀ ਜੀ ਦੀ ਸਾਰੀ ਉਮਰ ਲੰਘ ਗਈ, ਮੈਨੂੰ ਵੀ ਹੋ ਗਏ 17 18 ਸਾਲ ਇਹ ਲੈ ਲੈਣ।
ਇਹ ਤਲਵੰਡੀ ਕਿਹੜਾ ਤੇਰਾ ਪਿੰਡ?
ਆਪਣਾ ਰਾਏਕੋਟ ਸ਼ਹਿਰ ਕੋਲੇ ਆ ਵੀਰੇ ਜੀ ਪਿੰਡ ਤਲਵੰਡੀ ਰਾਏ, ਜਗਦੇਵ ਸਿੰਘ ਵਾਲੀ ਵੱਜਦੀ ਆ ਜੀ ਤਲਵੰਡੀ।
ਅੱਛਾ ਠੀਕ ਹੈ, ਇਹ ਆਹ ਤਲਵੰਡੀ ਆ। ਠੀਕ ਹੈ, ਮਹਾ ਕਿਤੇ ਉਹ ਆ ਮਾਨਸਾ ਚ ਜਿਹੜੀ।
ਹਾਂਜੀ। ਨਹੀਂ ਨਹੀਂ, ਰਾਏਕੋਟ ਸ਼ਹਿਰ ਕੋਲੇ ਆ ਜੀ ਤਲਵੰਡੀ ਰਾਏ।
ਅੱਛਾ ਠੀਕ ਹੈ, ਇਹ ਆ। ਤੇ ਤੇਰਾ ਕੰਮ ਵਾਹਵਾ ਪੁਰਾਣਾ ਹਨਾ, ਪੀੜ੍ਹੀ ਦਰ ਪੀੜ੍ਹੀ ਆ ਤੁਹਾਡਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ
ਤੇ ਬਈ ਊਂ ਤੂੰ ਹੁਣ ਜਿਹੜੀਆਂ ਬੱਕਰੀਆਂ ਲੈ ਕੇ ਆਏ, ਚੱਲ ਉਹ ਤਾਂ ਵਿਕ ਗਈਆਂ, ਜਿਹੜੀਆਂ ਦੋ ਰਹਿ ਗਈਆਂ ਇਹਨਾਂ ਬਾਰੇ ਦੱਸ ਦੇ ਸਾਨੂੰ।
ਹਾਂਜੀ। ਇਹ ਵੀਰੇ ਜੀ ਆ ਤੀਜੇ ਸੂਏ ਸੂਣ ਵਾਲੀ ਆ ਬੱਕਰੀ, ਗੱਬਣ ਦੀ ਇਹਦੀ ਗਾਰੰਟੀ ਆ।
ਠੀਕ ਆ, ਗੱਬਣ ਦੀ ਗਾਰੰਟੀ ਆ।
ਹਾਂਜੀ, ਫਰੈਸ਼ 8 ਦੰਦ ਆ।
ਹਾਈਟ ਕਿੰਨੀ ਹੋਊ ਬਈ?
ਹਾਈਟ ਵੀਰੇ ਤੁਹਾਡੇ ਸਾਹਮਣੇ ਆ, ਮਿਣੀ ਤਾਂ ਹੈ ਨਹੀਂ ਆਪਾਂ, ਨਹੀਂ ਮਿਣੀ ਨਹੀਂ ਵੀਰੇ।
ਮਿਣੀ ਨਹੀਂ ਤਾਂ ਵੀ ਤੇਰੇ ਤੱਕ ਜੇ ਨਾਲ ਵੀ ਹੋਊਗੀ 38।
38, ਹਾਂ 38 38 ਦੇ ਨੇੜੇ ਹੈਗੀ ਆ ਜੀ।
ਠੀਕ ਹੈ, ਤੇ ਫੇਸ ਦਿਖਾ ਦਿੰਨੇ ਆ ਬਾਕੀ ਹਨਾ।
ਹਾਂਜੀ, ਚੰਗੀ ਬਹੁਤ ਆ ਵੀਰੇ ਬੱਕਰੀ, ਬਾਕੀ ਕੁਆਲਿਟੀ ਸਾਹਮਣੇ ਹੀ ਆ ਤੁਹਾਡੇ।
ਠੀਕ ਹੈ, ਇਹ ਕਿੰਨੇ ਮੁੱਲ ਦੀ ਹੈ ਬੱਕਰੀ?
ਇਹਦਾ 80,000 ਕੀਮਤ ਜੀ ਇਹਦੀ, 80,000 ਮੁੱਲ ਮੰਗਿਆ ਜੀ।
80,000। ਠੀਕ ਆ। ਜਿਹੜੀਆਂ ਬਈ ਤੂੰ ਪਹਿਲਾਂ ਬੱਕਰੀਆਂ ਕਹਿੰਦਾ ਤੂੰ ਵੇਚਤੀਆਂ ਹਨਾ, ਉਹ ਕਿੰਨੇ ਕਿੰਨੇ ਮੁੱਲ ਦੀਆਂ ਸੀਗੀਆਂ?
ਹਾਂਜੀ, ਉਹ ਆਪਾਂ ਇੱਕ 25,000 ਦੀ ਵੇਚੀ, ਇੱਕ 30,000 ਦੀ ਵੇਚੀ ਆ ਜੀ।
ਅੱਛਾ, ਉਹ ਘੱਟ ਵਾਲੀਆਂ ਸੀ।
ਹਾਂਜੀ, ਉਹ ਬੱਕਰੀਆਂ ਕਹਿੰਦੇ ਇੱਕ ਗੱਬਣ ਦੀ ਗਾਰੰਟੀ ਵਾਲੀ ਸੀਗੀ ਜੀ, ਇੱਕ ਦੀ ਗਾਰੰਟੀ ਨਹੀਂ ਸੀ ਗੱਬਣ ਦੀ।
ਇੱਕ ਦੀ ਹੈ ਨਹੀਂ ਸੀ।
ਹਾਂਜੀ ਹਾਂਜੀ, ਇਹ ਗਾਰੰਟੀ ਆ ਜੀ ਇਹਦੀ ਫੁੱਲ।
ਇਹਦੀ ਗਾਰੰਟੀ ਆ। ਇਹਦਾ ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਇਹਦਾ 2.5-3 ਮਹੀਨਿਆਂ ਦੀ ਗੱਭਣ ਗਾਰੰਟੀ ਆ ਜੀ।
ਅੱਛਾ, ਗਾਰੰਟੀ ਆ ਨਾ। ਕੰਨ ਕੁੰਨ ਵੀ ਲੰਮੇ ਆ, ਵਧੀਆ।
ਬਹੁਤ ਚੰਗੀ ਆ ਜੀ, ਬਹੁਤ ਚੰਗੀ ਆ। ਤਾਂ ਇਹ ਨਹੀਂ ਆਪਾਂ ਖਰੀਦੀ ਸੀ ਵੀਰੇ, ਬੱਕਰੀਆਂ ਆਪਣੀਆਂ ਚੋਰੀ ਹੋ ਗਈਆਂ ਸੀ, ਲਈਆਂ ਜਾਣੀ ਕਿ ਆਪਾਂ ਬੰਦਿਆਂ ਤੋਂ ਜਿਨ੍ਹਾਂ ਤੋਂ ਲਈਆਂ ਉਹਨਾਂ ਦੀਆਂ ਘਰ ਦੀਆਂ ਰੱਖੀਆਂ ਸੀ, ਪੂਰੀਆਂ ਚੰਗੀਆਂ ਬੱਕਰੀਆਂ ਦੀ ਬਲੱਡ ਲਾਈਨ ਚੋਂ।
ਇਹ ਕਰਦੀ ਆ ਬਈ ਆਪਣੀ? ਅੱਛਾ, ਚੋਰੀ ਕਦੋਂ ਹੋ ਗਈ ਸੀ ਬਈ ਬੱਕਰੀਆਂ ਦੀ?
ਪਿਛਲੇ ਸਾਲ ਹੋ ਗਈ ਸੀਗੀ ਜੀ, 11ਵੇਂ ਮਹੀਨੇ ਦੀ 29 ਤਰੀਕ ਨੂੰ ਵੀਰੇ, ਪਿਛਲੇ ਸਾਲ ਹੋਈ ਸੀ।
ਅੱਛਾ, ਪਿਛਲੇ ਸਾਲ। ਕਿੰਨੀਆਂ ਬੱਕਰੀਆਂ ਚੋਰੀ ਹੋ ਗਈਆਂ ਸੀ ਬਈ?
17 ਬੱਕਰੀਆਂ ਚੋਰੀ ਹੋ ਗਈਆਂ ਸੀ ਵੀਰੇ, ਘਰੋਂ ਲੈ ਗਿਆ ਸੀ ਵੀਰੇ, ਬੜਾ ਬਹਿ ਗਿਆ ਸੀ ਕਿਸੇ ਦਾ।
ਘਰੋਂ ਹੀ ਲੈ ਗਿਆ ਬਈ ਕੋਈ? ਅੱਛਾ, ਘਰੋਂ ਲੈ ਗਿਆ। ਲੈ ਬਈ ਮਾੜੀ ਗੱਲ ਆ ਯਾਰ ਐ ਹਨਾ। ਠੀਕ ਆ। ਤੇ ਉਹ ਦੂਜੀ ਬੱਕਰੀ ਬਈ
ਹਾਂਜੀ, ਉਹ ਵੀ ਦਿਖਾਉਂਦੇ ਆ ਵੀਰੇ ਜੀ। ਹਾਂ ਲੈ, ਹਾਂ ਪੁੱਤ,
ਇਹ ਕਿਵੇਂ ਸੂਈ ਆ ਬਈ?
ਇਹਨੇ ਪਹਿਲੇ ਸੂਏ ਸੂਣਾ ਜੀ, 6 ਦੰਦ ਦਾ ਪਹਿਲੇ ਸੂਏ ਸੂਣੀ ਆ, ਗੱਬਣ ਦੀ ਇਹਦੀ ਵੀ ਗਾਰੰਟੀ ਆ ਜੀ।
ਅੱਛਾ, ਭਲੂਣ ਆ ਇਹ। ਕਿੰਨੇ ਟਾਈਮ ਦੀ?
ਇਹ ਵੀ 2.5 ਮਹੀਨਿਆਂ ਦੀ ਗੱਬਣ ਆ ਜੀ।
2.5 ਮਹੀਨੇ ਦੀ ਇਹ ਗੱਭਣਾ ਹੈ ਪਹਿਲੇ ਸੂਏ।
ਹਾਂਜੀ ਹਾਂਜੀ, 6 ਦੰਦੋਂ 6 ਦੰਦ ਆ ਜੀ।
ਤੇ ਇਹਦਾ ਮੁੱਲ ਕਿੰਨਾ?
ਇਹਦਾ 38,000 ਆ ਜੀ।
38,000। ਠੀਕ ਆ। ਊਂ ਜੰਟ ਤੇਰੇ ਲਵੇ ਚੰਗੀਆਂ ਬੱਕਰੀਆਂ ਵਧੀਆ ਹੁੰਦੀਆਂ ਨੇ ਨਾ, ਹਾਈਟ ਵਾਲੀਆਂ ਵੀ ਹੁੰਦੀਆਂ ਨੇ ਨਾ।
ਹਾਂਜੀ ਹਾਂਜੀ, ਆਪਾਂ ਵਧੀਆ ਲੈਂਦੇ ਆ ਵੀਰੇ ਬੱਕਰੀ।
ਅੱਛਾ, ਖਰੀਦ ਕੇ ਵੀ ਵਧੀਆ ਲਿਆਉਂਦੇ ਹੋ।
ਹਾਂ ਹਾਂਜੀ ਹਾਂਜੀ ਹਾਂਜੀ, ਬਸ ਸ਼ੌਂਕ ਹੀ ਆਪਾਂ ਨੂੰ ਵੀਰੇ ਆਏ ਆ ਬਸ।
ਠੀਕ ਆ। ਹੁਣ ਕਿੰਨੀਆਂ ਬੱਕਰੀਆਂ ਨੇ ਘਰੇ ਫਿਰ?
ਘਰੇ ਹੋਣਗੀਆਂ 13-14 ਵੱਡੀਆਂ ਬੱਕਰੀਆਂ ਵੀਰੇ, ਉਹ ਤਾਂ ਪੱਕੀਆਂ ਰੋਕਤੀਆਂ ਵੀਰੇ।
ਵੱਡੀਆਂ। ਅੱਛਾ, ਘਰੇ ਰੋਕ ਲਿਆ ਉਹਦਾ ਪੱਕੀਆਂ। ਇਹ ਵਪਾਰ ਵਾਲੀਆਂ ਅਲੱਗ ਖਰੀਦ ਕੇ ਲਿਆਉਂਦੇ ਹੋ?
ਹਾਂਜੀ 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 ਹਾਂਜੀ, ਉਹ ਅਲੱਗ ਹੁੰਦੀ ਹੈ ਜੀ।
ਠੀਕ ਹੈ।
ਬਾਕੀ ਆ ਵੀ ਬੱਕਰੀ ਅੱਜ ਭੁਲੇਖੇ ਨਾਲ ਪੈ ਗਈ, ਮੈਂ ਤਾਂ ਨਾਲ ਦੇ ਪਿੰਡ ਸੀਗਾ, ਹੋਰ ਬੱਕਰੀ ਪਾਉਣੀ ਸੀ, ਪੈ ਗਈ ਇਹ ਬੱਕਰੀ, ਇਹ ਲੈ ਕੇ ਨਹੀਂ ਛਾਉਣੀ ਬੱਕਰੀ ਉਰੇ।
ਅੱਛਾ, ਹੁਣ ਜੇ ਇੱਥੇ ਕੋਈ ਆ ਗਿਆ ਤਾਂ ਵੇਚ ਦੋਗੇ?
ਫੇਰ ਤਾਂ ਪੜਾਕੇ ਪਾ ਦੇ, ਹੁਣ ਤਾਂ ਮੁੱਲ ਵੀ ਕਰਤਾ 80,000 ਜੀ, ਹੁਣ ਤਾਂ ਕੋਈ ਚੱਕਰ ਨਹੀਂ, ਕੁੰਡੀਆਂ ਮੇਲ ਦਾਂਗੇ।
ਅੱਛਾ ਠੀਕ ਆ।
ਹਾਂ, ਇਹ ਤਾਂ ਗੱਲ ਨਹੀਂ ਕੋਈ।
ਉਹ ਨਹੀਂ ਦੀ ਘਰੇ ਰੱਖਣੀ ਸੀ ਇਹ।
ਹਾਂਜੀ ਹਾਂਜੀ ਹਾਂਜੀ, ਨਹੀਂ ਰੱਖੀ ਹੋਈ ਸੀ ਬੱਕਰੀ ਜੀ।
ਠੀਕ ਆ। ਉਹ ਬਾਈ ਜੰਟ, ਜਿਵੇਂ ਤੂੰ ਹਨਾ ਜਿਹੜੇ ਘਰੇ ਬੱਕਰੇ ਨੇ ਕਿੰਨੇ ਦੰਦਾਂ ਤੇ ਕ੍ਰਾਸ ਕਰਾਉਣਾ ਉਹਨਾਂ ਨੂੰ?
ਅਸਲੀ ਤਾਂ ਵੀਰੇ ਚਾਰ ਦੰਦ ਤੇ ਹੋ ਜੇ ਵਧੀਆ ਗੱਲ ਆ।
ਅੱਛਾ।
ਹਾਂਜੀ ਹਾਂਜੀ, ਵਿੱਚ ਤਾਂ ਵੀਰ ਹੁਣੀ 6 ਦੰਦ ਤੇ ਵੀ ਕਰਾਉਂਦੇ, 4 ਤੇ ਹੋ ਜੇ ਹਾਈਟ, 4 ਦੰਦ ਤੇ ਵੀ ਸੇਵਾ ਹੋਵੇ ਤਾਂ 40 41 ਇੰਚ ਕਰ ਜਾਂਦੀ ਆ।
ਠੀਕ ਹੈ। ਬੱਕਰਾ ਕਿਹੜਾ ਕਿਹੜਾ ਗਾ ਤੇਰੇ ਲਵੇ?
ਹੁਣ ਆਪਣੇ ਕੋਲੇ ਕਾਲਾ ਬੱਕਰਾ ਜੀ, ਇੱਥੇ ਜਦੋਂ ਕੰਪੀਟੀਸ਼ਨ ਹੋਈ ਸੀ ਦੋ ਦੰਦ 'ਚ ਦੂਜੇ ਨੰਬਰ ਤੇ ਆਇਆ ਸੀ ਆਪਣਾ।
ਕਾਲਾ ਇੱਥੇ?
ਹਾਂਜੀ।
ਠੀਕ ਹੈ, ਕਾਲਾ ਬੱਕਰਾ ਤੇਰੇ ਲਵੇ ਹੁਣ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਉਹ ਕਿੰਨੀ ਹਾਈਟ ਤੇ ਆ?
ਉਹਦੀ ਤਾਂ ਹੋਊਗੀ 41 42 ਇੰਚ ਹਾਈਟ ਜੀ।
ਅੱਛਾ, ਇੱਥੇ ਦੂਜੇ ਨੰਬਰ ਤੇ ਆਇਆ ਸੀ ਉਹ ਮੁੱਲਾਪੁਰ ਜਿਹੜਾ ਮੇਲਾ ਹੋਇਆ ਸੀ।
ਦੂਜੇ ਨੰਬਰ ਤੇ ਆਇਆ ਚੰਗੀ। ਹਾਂਜੀ ਹਾਂਜੀ, ਜਿਹੜਾ ਇੱਥੇ ਹੋਇਆ ਸੀ ਆਪਣੇ ਮੁੱਲਾਂਪੁਰ ਆਹੀ ਮੰਡੀ 'ਚ ਮੇਲਾ ਹੋਇਆ ਜੀ।
ਠੀਕ ਆ ਬਾਈ। ਲੈ ਜੰਟ ਲਵੇ ਬਈ ਬੱਕਰੀਆਂ ਦੋ ਸੀ, ਜੇ ਹੋਰ ਹੁੰਦੀਆਂ ਤੁਹਾਨੂੰ ਹੋਰ ਵੀ ਦਿਖਾਉਂਦੇ। ਜੰਟ ਹਰ ਵਾਰ ਆਉਣਾ ਹੁਣ ਇੱਥੇ?
ਹਾਂਜੀ, ਆ ਜਾਂਦੇ, ਹੁਣ ਤਾਂ ਕਈ ਮੰਡੀਆਂ ਹੋ ਗਏ ਜੀ, ਵਿੱਚੋਂ ਗੈਪ ਵੀ ਪੈ ਗਿਆ ਸੀਗਾ, ਆ ਵੀ ਜਾਂਦੇ, ਨੇੜੇ ਹੀ ਆ ਵੀਰੇ ਜੀ ਇਹ ਤਾਂ ਸਮਝ ਵਿਹੜੇ ਘਰੇ ਹੀ ਆਪਣੇ ਤਾਂ ਮੰਡੀ।
ਨੇੜੇ ਹੀ ਆ ਨਾ ਤੁਹਾਡੇ ਤਾਂ।
ਹਾਂਜੀ, ਨੇੜੇ ਕਰਕੇ ਆ ਜਾਂਦੇ ਜੀ।
ਠੀਕ ਆ ਬਾਈ ਜੰਟੇ, ਧੰਨਵਾਦ ਤੇਰਾ।
ਹਾਂਜੀ ਹਾਂਜੀ, ਠੀਕ ਆ ਵੀਰੇ ਜੀ, ਧੰਨਵਾਦ ਜੀ ਬਹੁਤ।
ਇੱਥੇ ਰਾਮੂ ਖੜਾ, ਇਹਦੀਆਂ ਦਿਖਾਉਂਦੇ ਆ ਬੱਕਰੀਆਂ, ਨਾਲੇ ਸੇਕਦੇ ਆ ਧੂਈ। ਆਹ ਦੇਖੋ ਧੂਈ ਪਾਈ ਖੜਾ ਇਹ ਆਪਦੇ ਬਾੜੇ ਦੇ ਵਿੱਚ। ਕੀ ਹਾਲ ਆ ਰਾਮੂ?
ਵਧੀਆ ਵਧੀਆ ਵੀਰੇ, ਕਿਰਪਾ ਮਾਲਕ ਦੀ।
ਵਧੀਆ ਹੈਗਾ। ਕਿੰਨੇ ਕਿੰਨੇ ਮੁੱਲ ਦੀਆਂ ਬੱਕਰੀਆਂ ਨੇ ਅੱਜ?
ਬਾਈ ਬੱਕਰੀਆਂ ਅੱਜ 13,000 ਤੋਂ ਸਟਾਰਟ ਨੇਗੀਆਂ, 25,000 ਤੱਕ ਬੱਕਰੀਆਂ ਨੇ ਵੀਰੇ।
ਹਾਂ, 25,000 ਤੱਕ ਹੈ।
ਹਾਂਜੀ ਹਾਂ।
ਠੀਕ ਆ, ਲੈ ਦਿਖਾਈ ਚੱਲ ਹੁਣ ਬੱਕਰੀਆਂ ਕਿਹੜਾ।
ਆਹ ਦੇਖੋ ਬਾਈ ਜੀ, ਭਲੂਣ ਪੱਠ ਸੂਈ ਹੈਗੀ, ਚਾਰ ਦੰਦ ਆ ਜਾਂ ਛੇਲੀ ਇਹਦੇ ਮਗਰ ਜੀ।
ਸਿਆ ਬੱਚਾ ਮੰਗ ਰਹੇ ਇਹਦੇ।
ਹਾਂ ਜੀ, ਆਹ ਬੱਚਾ ਜੀ, ਛੇਲੀ ਇਹਦੇ ਮਗਰ, ਪਹਿਲੇ ਸੂਏ ਸੂਈ ਹੈ ਜੀ।
ਠੀਕ ਹੈ।
25,000 ਰੁਪਏ ਮੁੱਲ ਹੈ ਜੀ ਇਹਦਾ।
25,000।
ਹਾਂ ਜੀ ਹਾਂ।
ਅੱਛਾ, ਇਹ 25,000 ਵਾਲੀ ਆ।
ਹਾਂ ਜੀ ਹਾਂ।
ਇਹ ਤੋਂ ਬਾਅਦ ਘੱਟ ਵਾਲੀਆਂ ਨੇ?
ਪਹਿਲੇ ਸੂਏ ਸੂਈ ਹੈ ਜੀ ਇਹ।
ਹਾਂ,
ਦੋ ਬੱਕਰੀਆਂ ਨੇ 25 25 ਵਾਲੀਆਂ, ਬਾਕੀ ਘੱਟ ਨੇ ਜੀ।
ਬਾਕੀ ਘੱਟ ਨੇ। ਠੀਕ ਆ।
ਹਾਂ ਜੀ।
ਇੱਕ ਹੋਰ ਕਿਹੜੀ ਆ ਬਾਈ?
ਆਹ ਦੇਖੋ ਬਾਈ ਜੀ, ਇੱਕ ਆਹ ਲਾਲ ਹੈ ਜੀ, ਲਾਲ ਸ਼ੇਰੀ।
ਅੱਛਾ, ਲਾਲ ਸ਼ੇਰੀ। ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਛੇਲੀ ਹੈ, ਛੇਲੀ ਕਰੀ ਚਾਚਾ ਦੀ। ਆਹ ਦੇਖੋ ਜੀ, ਆਹ ਇਹਦੀ ਛੇਲੀ ਹੈ ਜੀ।
ਆਹੀ ਆ ਲਾਲ ਹੈ।
ਹਾਂ ਜੀ ਹਾਂ।
ਠੀਕ ਹੈ।
ਇਹਦਾ ਹੀ ਬਾਈ ਜੀ 25,000 ਰੁਪਏ ਮੁੱਲ ਹੈਗਾ।
ਇਹਦਾ ਵੀ 25,000 ਹੈ।
ਹਾਂ ਜੀ ਹਾਂ। ਬਾਕੀ ਘੱਟ ਵਾਲੀਆਂ ਨੇ ਬਾਈ ਜੀ।
ਲੈ ਹੁਣ ਘੱਟ ਵਾਲੀਆਂ ਵੀ ਦਿਖਾ ਦੇ, 25-25 ਹਜ਼ਾਰ ਵਾਲੀਆਂ ਤਾਂ ਆਪਾਂ ਦੇਖ ਲਈਆਂ।
ਆਹ ਦੇਖੋ ਇਧਰ ਜਮੀ ਘੱਟ ਵਾਲੀਆਂ ਦੇਖੋ ਜੀ ਇਧਰ।
ਹਾਂ,
14,000 ਰੁਪਏ ਇਹਦਾ ਬਾਈ ਜੀ।
14,000 ਬਸ।
ਹਾਂ ਜੀ ਹਾਂ। ਬਾਈ ਤਾਜੀ ਸੂਈ ਸੀ, ਬੱਚੇ ਮਰ ਗਏ ਜੀ ਇਹਦੇ।
ਅੱਛਾ, ਬੱਚੇ ਮਰ ਗਏ।
ਹਾਂ ਜੀ ਹਾਂ।
ਠੀਕ ਹੈ।
ਬੱਚੇ ਠੰਡ 'ਚ ਮਰ ਗਏ ਨੇ।
ਇਹ ਠੰਡ 'ਚ ਬਈ ਮਰ ਜਾਂਦੇ ਆ ਬੱਚੇ?
ਮਰ ਜਾਂਦੇ ਬਾਈ ਕਈ ਵਾਰੀ।
ਠੰਡ ਲੱਗ ਜਾਂਦੀ ਇਹਨਾਂ ਨੂੰ?
ਤਾਜੀ ਸੂਈ ਸੀ ਜਿਹਦਾ। ਆਹ ਦੇਖੋ ਜੀ ਇੱਧਰ, ਆਹ ਪੱਠ ਬਾਈ ਜੀ ਦੂਜੇ ਸੂਏ ਸੂੰਦੀ ਹੈਗੀ।
ਠੰਡ ਲੱਗ ਜਾਂਦੀ ਇਹਨਾਂ ਨੂੰ। ਅੱਛਾ,
ਹਾਂ ਜੀ ਹਾਂ। ਇਹਦਾ 22,000 ਰੁਪਏ ਜੀ।
ਇਹਦਾ 22,000 ਹੈ। ਇਹ ਦੂਜੇ ਸੂਏ ਸੂੰਦੀ ਆ।
ਹਾਂ ਜੀ ਹਾਂ ਬਾਈ ਜੀ, ਲੈ ਜੂ ਇਹ ਮਹੀਨਾ ਕੁ ਜੀ।
ਕਿੰਨਾ ਟਾਈਮ ਰਹਿ ਗਿਆ ਸੂਣ 'ਚ? ਮਹੀਨਾ ਕੁ ਲੈ ਜੂਗੀ।
ਹਾਂ ਜੀ, ਮਹੀਨੇ ਤੋਂ ਪਹਿਲਾਂ ਹੀ 5-4 ਦਿਨ ਸੂ ਸਕਦੀ, ਬਾਕੀ ਮਹੀਨਾ ਕੁ ਲੈ ਜੂਗੀ ਜੀ।
ਠੀਕ ਆ, ਲੈ ਹੋਰ ਲਿਆ ਫੜ ਕੇ।
ਆਹ ਦੇਖੋ ਇੱਧਰ ਬਾਈ ਜੀ, ਆਹ 1.5 ਕੁ ਮਹੀਨੇ ਦੀ ਕ੍ਰਾਸ ਹੋਈ ਹੋਈ ਆ ਬਾਈ। ਇਹਦਾ 17,000 ਰੁਪਏ ਮੁੱਲ ਹੈ ਜੀ।
ਇਹਦਾ 17,000।
ਹਾਂ ਜੀ ਹਾਂ।
ਕ੍ਰਾਸ ਗਾਰੰਟੀ ਦੀ ਆ?
ਬਾਈ 1.5 ਕੁ ਮਹੀਨੇ ਦੀ ਹੋਈ ਹੋਈ ਆ, ਗਰੰਟੀ ਨਹੀਂ ਲੈਂਦੇ ਜੀ।
ਗਾਰੰਟੀ ਲੈਂਦੇ ਹੈ।
ਹਾਂ ਜੀ ਹਾਂ।
ਠੀਕ ਆ।
ਆਹ ਦੇਖੋ ਇੱਧਰ ਆ ਸ਼ੇਰੀ ਬੱਕਰੀ ਹੈ ਜੀ। ਇਹ ਬਾਈ 2 ਕੁ ਮਹੀਨੇ ਦੀ ਗੱਭਣ ਹੋਈ ਹੋਈ ਹੈ ਜੀ।
2 ਮਹੀਨੇ ਦੀ।
ਹਾਂ ਜੀ, ਇਹਦਾ ਵੀ 17,000 ਹੈ ਜੀ।
ਠੀਕ ਹੈ।
ਹਾਂ ਜੀ।
ਇਹ ਵੀ 17,000 ਦੀ ਆ।
ਹਾਂ ਜੀ ਹਾਂ।
ਤੇ ਹੋਰ ਛੋਟੇ ਮੇਮਣੇ ਮੂਮਣੇ ਨੀ ਲਿਆਂਦੇ?
ਬਾਕੀ ਛੋਟੇ ਮੇਮਣੇ ਬਾਈ ਜਿਵੇਂ ਹੈਗੇ ਨੇ ਨਾਲ ਉਹ ਬੱਕਰੀਆਂ ਨਾਲ ਹੀ ਦਵਾਂਗੇ ਜੀ, ਅੱਡ ਨਹੀਂ ਹੈਗੇ ਜੀ।
ਅੱਛਾ, ਅੱਡ ਨਹੀਂ ਹੈਗੇ।
ਹਾਂ ਜੀ ਹਾਂ।
ਜਿਵੇਂ ਆਹ ਜੀ ਆ ਦੇਖੋ ਇੱਧਰ, ਇਹ 3.5 ਮਹੀਨਿਆਂ ਦੀ ਗੱਭਣ ਆ ਜੀ, ਗਰੰਟੀ ਦੇਵਾਂਗੇ ਇਹਦੀ।
ਇਹਦੀ?
ਹਾਂ ਜੀ ਹਾਂ।
ਠੀਕ ਹੈ।
ਇਹ ਚਾਰ ਦੰਦ ਆ ਜੀ, ਦੰਦ ਵੀ ਦੇਖ ਸਕਦੇ ਹੋ।
ਚਾਰ ਦੰਦ ਆ।
ਚਾਰ ਦੰਦ ਆ ਜੀ, ਇਹਦਾ 17,000 ਰੁਪਏ ਜੀ।
ਇਹਦਾ 17,000 ਹੈ।
ਹਾਂ ਜੀ।
ਕਿੰਨੀਆਂ ਬੱਕਰੀਆਂ ਲੈ ਕੇ ਆਏ ਰਾਮੂ ਅੱਜ?
ਬੱਕਰੀਆਂ ਬਾਈ ਲੈ ਕੇ ਆਏਗਾ 9 ਜੀ।
9। ਵੇਚੀ ਹਜੇ ਤੱਕ ਕੋਈ?
ਦੋ ਵੇਚੀਆਂ ਨੇ ਬਾਈ ਜੀ।
ਦੋ ਵੇਚਤੀਆਂ ਹੈ।
ਹਾਂ ਜੀ ਹਾਂ।
ਠੀਕ ਆ। ਮੰਡੀ ਤੇ ਹਰ ਵਾਰ ਆਉਣਾ ਹੁਣ ਇੱਥੇ?
ਮੰਡੀ ਦਾ ਆਈ ਵਾਰੀ ਜੀ।
ਠੀਕ ਹੈ। ਲਓ ਵੀ ਤੁਸੀਂ ਵੀ ਬਾਈ ਪਹੁੰਚਿਆ ਕਰੋ ਹਰ ਵਾਰ, ਸ਼ਨੀਵਾਰ ਨੂੰ ਮੰਡੀ ਲੱਗਦੀ ਆ। ਤੇ ਧੰਨਵਾਦ ਸਾਰੇ ਵੀਰਾਂ ਦਾ ਤੇ ਧੰਨਵਾਦ ਰਾਮੂ ਦਾ, ਬੱਕਰੀਆਂ ਦੇ ਮੁੱਲ ਦੱਸੇ ਆਪਾਂ ਨੂੰ।
ਧੰਨਵਾਦ ਬਾਈ।
ਠੀਕ ਆ ਬਾਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।
ਠੀਕ ਹੈ।